ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਗੁੜ ਵਾਲੀਆਂ ਮੱਠੀਆਂ। ਇਹਦੇ ਲਈ ਆਪਾਂ ਗੁੜ ਭਿਉਂਤਾ, 3-4 ਘੰਟੇ ਹੋ ਗਏ ਗੁੜ ਭਿਉਂਤੇ ਨੂੰ। ਆਟਾ ਲਿਆ, ਥੋੜਾ ਜਿਹਾ ਆਪਾਂ ਘਿਓ ਲਿਆ ਇਹਦੇ ਵਿੱਚ ਪਾਉਣ ਲਈ, ਨਾਰੀਅਲ ਦਾ ਬੂਰਾ ਲਿਆ ਤੇ ਥੋੜੇ ਜਿਹੇ ਚਿੱਟੇ ਤਿਲ। ਹੁਣ ਆਪਾਂ ਆਟਾ ਗੁੰਨਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਘਿਓ ਮਿਲਾਵਾਂਗੇ। ਘਿਓ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ ਸਾਰੇ ਆਟੇ ਦੇ ਵਿੱਚ। ਆ ਘਿਓ ਦੇਖੋ ਚੰਗੀ ਤਰ੍ਹਾਂ ਵਿੱਚ ਇਹਦੇ ਰਲ ਗਿਆ। ਇੰਨਾ ਘਿਓ ਆਪਾਂ ਪਾਉਣਾ ਵੀ ਜਿਹੜੇ ਇਸ ਤਰ੍ਹਾਂ ਲੱਡੂ ਬਣ ਜਾਣ ਮੁੱਠੀ ਦੇ ਵਿੱਚ। ਹੁਣ ਇਸ ਤੋਂ ਬਾਅਦ ਆਪਾਂ ਇਹ ਵਿੱਚ ਪਾਵਾਂਗੇ ਇਹਦੇ ਚਿੱਟੇ ਤਿਲ। ਆ ਨਾਰੀਅਲ ਦਾ ਬੂਰਾ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰਕੇ ਤੇ ਆਟਾ ਗੁੰਨਾਂਗੇ। ਹੁਣ ਆਪਾਂ ਗੁੜ ਵਾਲਾ ਪਾਣੀ ਪਾ ਕੇ ਤੇ ਆਟਾ ਗੁੰਨ ਰਹੇ ਹਾਂ।
ਬਾਹਰ ਦਾ ਵਿਊ ਵੇਖੋ, ਬਿਲਕੁਲ ਮੀਂਹ ਵਾਲਾ ਮੌਸਮ ਹੋ ਗਿਆ। ਇੱਧਰ ਅਸੀਂ ਮੱਠੀਆਂ ਦੀ ਤਿਆਰੀ ਕੀਤੀ, ਉਧਰ ਮੀਂਹ ਵਾਲਾ ਮੌਸਮ ਹੋ ਗਿਆ। ਬਹੁਤ ਤੇਜ਼ ਹਵਾ ਚੱਲ ਰਹੀ ਆ। ਮੀਂਹ ਆਉਣਾ ਸ਼ੁਰੂ ਹੋ ਗਿਆ। ਉਧਰ ਅਸੀਂ ਮੱਠੀਆਂ ਦੀ ਤਿਆਰੀ ਕਰ ਲਈ ਤੇ ਉਸ ਤੋਂ ਥੋੜੀ ਥੋੜੀ ਕਿਣਮਿਣ ਹੋਣੀ ਸ਼ੁਰੂ ਹੋ ਗਈ। ਆ ਸਾਡਾ ਹਰਿੰਦਰ ਦੇਖੋ, ਉਧਰੋਂ ਮੀਂਹ ਆ ਰਿਹਾ ਤੇ ਗਾਰੇ 'ਚ ਖੇਡ ਰਿਹਾ। ਕਿਹਦੇ ਕਿਹਦੇ ਬੱਚੇ ਗਾਰੇ 'ਚ ਖੇਡਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਬੱਚਾ ਤਾਂ ਸਾਰਾ ਦਿਨ ਗਾਰੇ 'ਚ ਖੇਡਦਾ।
ਮੀਂਹ ਤੇਜ਼ ਹੋ ਗਿਆ ਤੇ ਇੱਧਰ ਆਪਣੀ ਮੋਟਰ ਚੱਲ ਰਹੀ ਆ।
ਆਟਾ ਗੁੰਨ ਕੇ ਬਸ ਆਪਣਾ ਤਿਆਰ ਆ ਹੁਣ। ਇਹਦੀਆਂ ਆਪਾਂ ਮੱਠੀਆਂ ਬਣਾਵਾਂਗੇ। ਥੋੜਾ ਜਿਹਾ ਇੱਧਰ ਗੁੜ ਵਾਲਾ ਪਾਣੀ ਜਿਹੜਾ ਥੋੜਾ ਜਿਹਾ ਬਚ ਗਿਆ, ਇਹਦੇ ਆਪਾਂ ਥੋੜੇ ਜਿਹੇ ਗੁਲਗੁਲੇ ਬਣਾ ਲਾਂਗੇ।
ਹੁਣ ਆਪਾਂ ਇਹਦੇ ਗੋਲ-ਗੋਲ ਪੇੜੇ ਬਣਾ ਲਵਾਂਗੇ, ਜਿਵੇਂ ਆਪਾਂ ਰੋਟੀ ਵਾਲੇ ਪੇੜੇ ਬਣਾਉਂਦੇ, ਥੋੜੇ ਜਿਹੇ ਵੱਡੇ ਬਣਾ ਲਾਂਗੇ। ਤੇ ਇਸ ਤਰ੍ਹਾਂ ਰੋਟੀ ਵੇਲ ਕੇ ਆਪਾਂ ਇਹਨੂੰ ਦੋ ਤਰੀਕਿਆਂ ਨਾਲ ਕੱਟ ਸਕਦੇ ਹਾਂ। ਚਾਹੇ ਤਾਂ ਆਪਾਂ ਕਿਸੇ ਗਲਾਸ ਦੀ ਮਦਦ ਲੈ ਸਕਦੇ ਇਹਨੂੰ ਕੱਟਣ ਵਾਸਤੇ, ਚਾਹੇ ਆਪਾਂ ਇਹਨੂੰ ਕਰਦ ਨਾਲ ਕੱਟ ਸਕਦੇ ਹਾਂ। ਅਸੀਂ ਦੋਨੋਂ ਤਰੀਕਿਆਂ ਨਾਲ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਗੋਲ-ਗੋਲ ਸ਼ੇਪ 'ਚ ਇਹਨੂੰ ਆਪਾਂ ਕੱਟ ਲਾਂਗੇ। ਆਪਾਂ ਇਹਨੂੰ ਕਰਦ ਨਾਲ ਵੀ ਕੱਟ ਸਕਦੇ ਹਾਂ। ਜੇ ਆਪਾਂ ਇਹਨੂੰ ਕਰਦ ਨਾਲ ਕੱਟਾਂਗੇ ਤਾਂ ਆਪਾਂ ਰੋਟੀ ਥੋੜੀ ਜਿਹੀ ਮੋਟੀ ਰੱਖ ਸਕਦੇ ਹਾਂ। ਦੋਨੋਂ ਤਰੀਕੇ ਨਾਲ ਹੀ ਮੱਠੀਆਂ ਕੱਟੀਆਂ ਜਾਂਦੀਆਂ। ਹੁਣ ਆਪਾਂ ਇਹਨੂੰ ਕਰਦ ਨਾਲ ਕੱਟ ਰਹੇ ਹਾਂ। ਇਹ ਰੋਟੀ ਆਪਾਂ ਥੋੜੀ ਜਿਹੀ ਮੋਟੀ ਰੱਖੀ ਸੀ। ਕਰਦ ਨਾਲ ਆਪਾਂ ਇਹ ਵੀ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ। ਥੋੜੇ ਜਿਹੇ ਵੱਡੀਆਂ ਵੀ ਬਣਾ ਸਕਦੇ ਹਾਂ, ਛੋਟੀਆਂ ਵੀ ਬਣਾ ਸਕਦੇ ਹਾਂ। ਬਾਹਰ ਮੀਂਹ ਪੈ ਰਿਹਾ, ਇੱਧਰ ਅਸੀਂ ਮੱਠੀਆਂ ਬਣਾ ਰਹੇ ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਆਟੇ ਦੇ ਪੇੜੇ ਬਣਾ ਕੇ, ਰੋਟੀਆਂ ਵੇਲ ਕੇ ਤੇ ਉਹਨਾਂ ਦੀਆਂ ਮੱਠੀਆਂ ਕੱਟਦੇ ਹਾਂ, ਫਿਰ ਮਿਲਦੇ ਹਾਂ।
ਆਪਾਂ ਬਾਹਰ ਚੁੱਲ੍ਹੇ 'ਚ ਅੱਗ ਮਚਾ ਲਈ ਹੈ ਤੇ ਕੜਾਹੀ ਦੇ ਵਿੱਚ ਤੇਲ ਪਾ ਕੇ ਆਪਾਂ ਗਰਮ ਹੋਣ ਲਈ ਰੱਖ ਲਿਆ। ਤੇਲ ਹੁਣ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਮੱਠੀਆਂ ਪਾਵਾਂਗੇ। ਇਹ ਕੁਛ ਮੱਠੀਆਂ ਆਪਾਂ ਗੋਲ ਬਣਾਈਆਂ, ਕੁਛ ਕੁ ਚੌਰਸ ਬਣਾਈਆਂ ਵਿੱਚੋਂ ਕੱਟ ਕੇ। ਇਸ ਤਰ੍ਹਾਂ ਹੀ ਬਸ ਆਪਾਂ ਸਾਰੀਆਂ ਮੱਠੀਆਂ ਇਹ ਪਾ ਲੈਣੀਆਂ ਇਹਦੇ ਵਿੱਚ।
ਆਹ ਦੇਖੋ, ਮੱਠੀਆਂ ਆਪਣੀਆਂ ਬਣ ਕੇ ਇਸ ਤਰ੍ਹਾਂ ਤਿਆਰ ਹੋ ਗਈਆਂ। ਇਹਨਾਂ ਨੂੰ ਕੱਢ ਲਾਂਗੇ ਆਪਾਂ ਸਾਰੀਆਂ ਨੂੰ। ਇਸ ਤਰ੍ਹਾਂ ਹੀ ਬਸ ਆਪਾਂ ਸਾਰੀਆਂ ਮੱਠੀਆਂ ਇਹ ਤਿਆਰ ਕਰ ਲੈਣੀਆਂ। ਤੇਲ ਆ ਜਿਹੜਾ ਨਿਚੜ ਜਾਊਗਾ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਾਂਗੇ ਤਾਂ ਕਿਉਂਕਿ ਅਜੇ ਕਾਫੀ ਟਾਈਮ ਲੱਗੂਗਾ ਇਹਨਾਂ ਨੂੰ ਬਣਨ ਤੇ। ਸਾਡੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ।